ਜਾਊਂਗਾ ਹੈ ਸਕੂਲੇ ਜਾਊਂਗਾ ਪੁੱਤ? ਆਜੋ ਫਿਰ, ਆਜੋ ਆਜੋ ਤੇ ਸਕੂਲੇ ਜਾ ਕੇ ਉੱਥੇ ਸਿੱਖਣਾ ਮੈਡਮਾਂ ਕੋਲ ਜਾ ਕੇ, ਠੀਕ ਹੈ? ਸੋਹਣਾ ਸੋਹਣਾ ਬੱਚਾ ਬਣ।
ਓ ਮੇਰਾ ਪੁੱਤ ਕਿੰਨਾ ਸੋਹਣਾ ਲੱਗਦਾ ਹੈ, ਬੜਾ ਸੁਰਮਾ ਪਾਇਆ, ਜਮੀ ਸਿਓ ਬਣਾਤਾ ਤੈਨੇ ਤਾਂ ਇਹ।
ਬੇ ਚੌਰਿਆ, ਸ਼ਰਮ ਕਰ ਲਿਆ ਕਰ, ਮੈਨੂੰ ਪਤਾ ਹੀ ਆ ਤੂੰ ਇਹਦੇ ਵਿੱਚ ਦੀ ਗੱਲਾਂ ਕਿੱਥੇ ਬੋਲਦਾ ਹੁੰਨਾ।
ਉਹ ਦੇਖ ਲੋ ਲੋਕੋ, ਦੇਖ ਲੋ ਇਹ ਤੀਵੀਂ ਕਿਵੇਂ ਬੋਲਦੀ ਐ ਮੈਨੂੰ।
ਬੇ ਲੋਕ ਕੀ ਦੇਖਣਗੇ, ਜਾਣਦੇ ਹੀ ਨੇ ਤੇਰੀ ਕਰਤੂਤ ਨੂੰ।
ਨਾ ਮੇਰੀਆਂ ਕੀ ਕਰਤੂਤਾਂ ਨੇ ਇਹ ਜੀਆਂ? ਮੈਂ ਕੀ ਕਹਿਤਾ ਤੈਨੂੰ? ਮੈਂ ਤਾਂ ਮੇਰੇ ਪੁੱਤ ਨੂੰ ਕਹਿਣਾ।
ਬੇ ਮੇਰੀ ਗੱਲ ਸੁਣ ਲੈ, ਮੇਰੀ ਕੁੜੀ ਤੋਂ ਦੂਰ ਰਿਹਾ ਕਰ, ਠੀਕ ਆ? ਪਤਾ ਹੀ ਆ ਮੈਨੂੰ, ਮੈਂ ਤਾਂ ਤੇਰਾ ਪਰਛਾਵਾਂ ਨਹੀਂ ਪੈਣ ਦੇਣਾ ਇਹਦੇ ਤੇ।
ਉਹ ਤੂੰ ਰਹਿਣ ਦੇ ਭਾਈ, ਰਹਿਣ ਦੇ, ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਮੈਂ ਤਾਂ ਮੇਰੇ ਪੁੱਤ ਨੂੰ ਕਹਿਣਾਗਾ।
ਮੈਨੂੰ ਸਭ ਕੁਝ ਹੀ ਪਤਾ, ਠੀਕ ਆ? ਅੱਜ ਦੀ ਨਹੀਂ ਜਾਣਦੀ ਤੈਨੂੰ, ਸਾਰਾ ਦਿਨ ਜਵਾਕੜੀ ਦੇ ਵਿੱਚ ਦੀ ਗੱਲਾਂ ਬੋਲਦਾ ਰਹੂਗਾ।
ਦੇਖ
ਉਹ ਕੀ ਹੋ ਗਿਆ ਤੁਹਾਨੂੰ, ਕਿਉਂ ਝੱਜੂ ਪਾਇਆ ਹੈ?
ਦੇਖ ਲੈ, ਚੌਰਾ ਪਰਖਦੀ ਆ ਮੈਨੂੰ। ਉਹ ਇਹ ਜਿਹਾ ਮੈਂ ਇਹਨੂੰ ਕੀ ਕਹਿਦਾ? ਅੱਧ ਦਾ ਹੱਕਦਾਰ ਆ, ਤਿੰਨ ਕਿੱਲੇ ਮੈਨੂੰ ਵੀ ਆਉਂਦੇ ਨੇ। ਜਿੱਦੇ ਨਾ ਖਿੱਚੀ ਮੈਨੇ ਇਹਦੇ ਵਿੱਚ ਦੀ ਕੰਧ ਘਰ ਵਿੱਚ ਦੀ, ਉਦੇ ਪਤਾ ਲੱਗੂ ਤੈਨੂੰ।
ਬੇ ਜਾ ਜਾ ਕੰਮ ਕਰ ਆਪਦਾ, ਤੂੰ ਲੱਗਿਆ ਕੰਨ।
ਨਾ ਕੀ ਹੋ ਗਿਆ? ਨੀ ਤੂੰ ਤੈਨੂੰ ਐ, ਤੂੰ ਬਾਈ ਨੂੰ ਐ ਕਿਉਂ ਬੋਲਦੀ ਐ?
ਮੇਰੀ ਗੱਲ ਸੁਣ ਲੈ, ਚੌਰਾ ਮੇਰੇ ਤੇ ਠਰਕ ਭੋਰਦਾ ਰਹਿੰਦਾ।
ਦੇਖ ਲੈ, ਦੇਖ ਲੈ, ਉਹ ਸਮਝਾ ਲੈ ਇਹਨੂੰ, ਫੇਰ ਨਾ ਕਹੀਂ ਵੀ ਜ਼ਮੀਨ ਵੀ ਵੰਡ ਲਈ ਤੇ ਘਰ ਵੀ ਵੰਡ ਲਿਆ।
ਉਹ ਐਵੇਂ ਨਾ ਤੁਸੀਂ ਝੱਜੂ ਪਾਇਆ ਕਰੋ। ਆ ਮੈਨੂੰ ਫੜਾ ਕੁੜੀ ਨੂੰ, ਮੈਂ ਸਕੂਲ ਛੱਡ ਕੇ ਉਹਨਾਂ ਨੂੰ।
ਸੋਥੋਂ ਵੀ ਮਿੱਠੇ ਹੋ ਕੇ ਖਾਧੀ ਨਹੀਂ ਜਾਂਦੀ।
ਲੈ ਫੜਾ।
ਇਹਨੂੰ ਸਮਝਾ ਲੈ, ਮੈਂ ਤੈਨੂੰ ਦੱਸਤਾ, ਬਹੁਤ ਵਾਰੀ ਦੇਖ ਲਿਆ ਇਹਨੂੰ ਮੈਂ।
ਉਹ ਤੂੰ ਐਂ ਹੀ ਨਾ ਬਾਈ ਤੇ ਦੂਸਣ ਲਾਈ ਜਾਇਆ ਕਰ, ਫੜਾ ਇਹਨੂੰ।
ਦੂਸਣ ਲਾਈ ਜਾ ਕਰ, ਆਇਆ ਵੱਡਾ ਬਾਈ ਦਾ ਚਮਚਾ।
ਦੇਖ ਲੈ, ਦੇਖ ਲੈ।
ਕੀ ਦੇਖੂਗਾ, ਸਭ ਕੁਝ ਪਤਾ ਹੀ ਆ ਤੇਰੀਆਂ ਕਰਤੂਤਾਂ ਦਾ।
ਉਹ ਰਹਿਣ ਦੇ ਭਾਈ, ਰਹਿਣ ਦੇ, ਕਰ ਲੈ ਜਾ ਕੇ ਕੰਮ ਆਪਦਾ।
ਮੈਂ ਤਾਂ ਕਰੂੰਗੀ ਹੋਈ, ਹੋਰ ਤੂੰ ਕਰੇਗਾ ਕੰਮ ਇੱਥੇ?
ਉਹ ਤੇਥੋਂ ਵੀ ਮਿੱਠੇ ਹੋ ਕੇ ਖਾਧਾ ਨਹੀਂ ਜਾਂਦਾ।
ਮੈਂ ਨਹੀਂ ਖਾਣਾ ਮਿੱਠੇ ਹੋ ਕੇ, ਹੋਰ ਮੈਂ ਤੇਰੇ ਤੋਂ ਇੱਥੇ ਆਪਦੇ ਮੇਰਾ ਕੁਝ ਹੋਰ ਸੁਣਦਾ ਜਾਂ ਤੁਰ ਜਾ, ਮੇਰਾ ਮੂੰਹ ਨਾ ਖਲਾ।
ਨਾ ਬੋਲ ਲੈ, ਤੂੰ ਬੋਲ ਹੀ ਲੈ ਅੱਜ।
ਜੇ ਮੈਂ ਬੋਲਣ ਲੱਗੀ ਨਾ ਤੇਰੇ ਤੋਂ ਸੁਣਿਆ ਨਹੀਂ ਜਾਣਾ, ਕੰਦ ਮੰਦ ਕਰ।
ਉਹ ਤੂੰ ਰਹਿਣ ਦੇ, ਰਹਿਣ ਦੇ।
ਰਹਿਣ ਦੇ ਰਹਿਣ ਦੇ, ਫਿਰ ਐਂ ਕਹਿ ਦੂਗਾ ਜੇ ਮੈਂ ਬੋਲਣ ਤੇ ਆ ਗਈ ਨਾ ਕੰਨਾਂ ਚ ਉਂਗਲਾਂ ਦੇ ਦੇ ਕੇ ਬੈਠੇਗਾ, ਕੰਜਰ ਨਾ ਹੋਵੇ ਕਿਸੇ ਥਾਂ ਦਾ। ਇੱਕ ਤਾਂ ਹਿੱਲਣ ਜੇ ਬਾਹਲਾ ਲੱਗ ਗਈ ਇਹਦੀ ਫੱਟੀ ਨੂੰ, ਪਤਾ ਨਹੀਂ ਕੀ ਹੋ ਗਿਆ।
ਨਾ ਤੈਨੂੰ ਕੀ ਹੋਇਆ? ਨੀ ਤੂੰ ਬਾਈ ਨੂੰ ਐ ਕਿਉਂ ਬੋਲਦੀ ਹੁੰਨੀ ਐ?
ਦਿਮਾਗ ਘੁੰਮਿਆ ਹੋਇਆ ਮੇਰਾ ਤਾਂ ਬੋਲਦੀ ਆ ਮੈਂ। ਤੈਨੂੰ ਤਾਂ ਰੱਬ ਨੇ ਅੱਖਾਂ ਦਿੱਤੀਆਂ ਨਾ, ਦੇਖ ਲਿਆ ਕਰ ਕੁਛ। ਤੈਨੂੰ ਨਹੀਂ ਪਤਾ ਲੱਗਦਾ ਕੰਜਰਾ ਵੀ ਉਹ ਠਰਕ ਭੋਰਦਾ ਮੇਰੇ ਤੇ?
ਓਏ ਕਾਹਨੂੰ ਭੋਰਦਾ ਐ ਠਰਕ, ਉਹ ਤਾਂ ਜਵਾਖ ਨਾਲ ਚੌੜ ਕਰਦਾ ਐ।
ਤੈਨੂੰ ਪਤਾ ਵੀ ਜਵਾਕ ਨਾਲ ਚੌੜ ਕਰਦਾ?
ਪਤਾ ਹੀ ਐ ਮੈਨੂੰ, ਉਹ ਜਵਾਖ ਨੂੰ ਕੁਛ ਕਹਿਤਾ ਤੂੰ ਹੀ ਉਹ ਤੇ ਤਪ ਗਈ।
ਬੇ ਮੇਰੀ ਗੱਲ ਸੁਣ ਲੈ, ਜਵਾਕ ਵਿੱਚ ਦੀ ਮੇਰੇ ਤੇ ਠਰਕ ਭੋਰਦਾ ਰਹਿੰਦਾ, ਮੈਂ ਤਾਂ ਬੋਲਦੀ ਆ, ਮੇਰੇ ਕੁੱਤੇ ਨੇ ਨਹੀਂ ਵੱਢਿਆ।
ਓਏ ਕਾਹਨੂੰ ਬੋਲਦਾ ਉਹ ਤੈਨੂੰ? ਨਹੀਂ ਬੋਲਦਾ ਤੈਨੂੰ। ਨਾਲੇ ਫੇਰ ਕੀ ਹੋ ਗਿਆ ਜੇ ਤੇਰੇ ਨਾਲ ਚੌੜ ਕਰ ਲਈ ਉਹਨੇ? ਭਰਜਾਈ ਲੱਗਦੀ ਐ ਤੂੰ ਉਹਦੀ।
ਅੱਛਾ, ਉਹਦੀ ਭਰਜਾਈ ਲੱਗਦੀ ਆ ਤਾਂ ਮੈਂ ਉਹਦੀ ਚੌੜ ਸਹਿ ਲਾਂ, ਦਿਓਰ ਨਹੀਂ ਲੱਗਦਾ ਉਹ ਮੇਰਾ, ਜੇਠ ਲੱਗਦਾ, ਜੇਠ ਸਹੁਰਿਆਂ ਦੇ ਥਾਂ ਤੇ ਆ।
ਉਹ ਫੇਰ ਕੀ ਹੁੰਦਾ ਹੈ? ਤੂੰ ਐ ਨਾ ਕਰਿਆ ਕਰ, ਕਿਉਂ ਘਰ ਚ ਕਲੇਸ਼ ਕਰਦੇ ਹੁੰਨੇ ਹੋ?
ਮੇਰੀ ਗੱਲ ਸੁਣ ਲੈ, ਮੈਂ ਨਹੀਂ ਉਹਦੀਆਂ ਆਹ ਕੰਜਰ ਕਰਤੂਤਾਂ ਦੀਆਂ ਝੱਲਣੀਆਂ ਇੱਥੇ, ਮੈਂ ਨਹੀਂ ਉਹ ਤੋਂ ਟੀਚਰਾਂ ਕਰਾਉਣੀਆਂ ਹੈਗੀਆਂ।
ਉਹ ਕੁਛ ਨਹੀਂ ਹੁੰਦਾ, ਘ- ਘਰੇ ਕਲੇਸ਼ ਨਹੀਂ ਕਰਦੇ ਹੁੰਦੇ, ਪਿਆਰ ਨਾਲ ਰਹਿੰਦੇ ਹੁੰਦੇ ਨੇ।
ਅੱਛਾ, ਤੂੰ ਕਹਿਣਾਗਾ ਕਿ ਮੈਂ ਉਹਦੇ ਨਾਲ ਪਿਆਰ ਨਾਲ ਰਹਿ ਲਵਾਂ, ਤੈਨੂੰ ਛੱਡ ਕੇ ਉਹਦੇ ਰਹਿਣ ਲੱਗ ਜਾਨੀ ਆ, ਫੇਰ ਰਹਿ ਲੇਗਾ ਇੱਥੇ ਦੁਨੀਆ ਵਿੱਚ ਨੱਕ ਚੱਕ ਕੇ ਆਪਦਾ?
ਓਏ ਦੁਨੀਆ ਨਾ ਕੁਛ ਨਹੀਂ ਕਹਿੰਦੀ, ਦੁਨੀਆ ਤਾਂ ਗੱਲਾਂ ਕਰਨ ਜੋਗੀ ਹੁੰਦੀ ਹੈ। ਨਾਲੇ ਤੈਨੂੰ ਐ ਪਤਾ ਆਪਣੇ ਕੋਲੇ ਹੈ ਕੀ ਹੈ? ਢਾਈ ਕਿੱਲੇ ਆਉਂਦੇ ਨੇ ਉਹਨੂੰ।
ਅੱਛਾ, ਜੇ ਉਹਨੂੰ ਢਾਈ ਕਿੱਲੇ ਆਉਂਦੇ ਆ ਤਾਂ ਮੈਂ ਉਹਦੇ ਨਾਲ ਪਿਆਰ ਨਾਲ ਰਹਿ ਲਾਂ। ਤੂੰ ਤਾਂ ਬੇਗੈਰਤ ਬੰਦਾਗਾ, ਤੇਰੀ ਤਾਂ ਗੈਰਤ ਮਰ ਗਈ, ਤੈਨੂੰ ਤਾਂ ਜਮਾ ਹੀ ਨਹੀਂ ਰਿਹਾ ਹੈਗਾ ਚੜਦੇ ਲੈਂਦੇ ਦੀ। ਮੇਰੀ ਤਾਂ ਜੁੱਤੀ ਦੇ ਯਾਦ ਨਹੀਂ ਉਹ ਬੰਦਾ।
ਚੰਗਾ ਚੁੱਪ ਕਰ, ਬਾਈ ਆਉਂਦਾ।
ਫੇਰ ਬਾਈ ਤੋਂ ਮੈਂ ਡਰਦੀ ਆ, ਬਾਈ ਆਉਂਦਾਗਾ, ਜਾਂ ਬਾਈ ਦਾ ਚਮਚਾ ਬਣ ਜਾ ਤੂੰ।
ਓਏ ਕੁਛ ਨਹੀਂ ਹੁੰਦਾ, ਇੱਥੇ ਕੌਣ ਪੁੱਛਦਾ ਗੈਰਤਾਂ ਗੂਰਤਾਂ ਨੂੰ, ਐਵੇਂ ਨਹੀਂ ਉਹ ਕਰਦੇ ਹੁੰਦੇ। ਉਹਨੂੰ ਦੇ ਦਿਆ ਕਰ ਰੋਟੀ ਪਾਣੀ, ਕਿੱਡੀ ਕੁ ਗੱਲ ਐ।
ਨਾ ਹੁਣ ਗੁਰਦੁਆਰੇ ਖਾ ਕੇ ਆਉਂਦਾ, ਰੋਟੀ ਤਾਂ ਮੈਂ ਹੀ ਦਿੰਨੀ ਆ, ਕੱਪੜਾ ਧੋਤਾ ਦਿੰਨੀ ਆ, ਹੋਰ ਦੱਸ ਕੀ ਕਰ ਲਵਾਂ?
ਕਰ ਜਾ, ਉਹੀ ਬੋਲੀ ਜਾਨੀ ਐ।
ਚੁੱਪ ਕਰ ਜਾ, ਮੈਂ ਨਹੀਂ ਡਰਦੀ ਕਿਸੇ ਤੋਂ, ਤੂੰ ਹੀ ਡਰਦਾ ਹੋਵੇਂਗਾ।
ਬਾਈ ਤੂੰ ਕਿੱਧਰ ਜਾਂਦਾ, ਝੋਲਾ ਜਿਹਾ ਕਿਵੇਂ ਚੱਕੀ ਜਾਂਦਾ?
ਜਾਨਾ ਸਰਪੰਚ ਕੋਲੇ ਪੈਸੇ ਲੈ ਕੇ ਆਉਣਾ ਉਦੋਂ। ਉਹ ਹੁਣ ਛਣ ਛਣ ਕਰਦੀ ਲੈ ਕੇ ਆਉਂ ਮੈਂ ਵੀ। ਉਹ ਘਰ 'ਚ ਕੰਧ ਕੱਢੂ ਕੰਧ।
ਕਾਨੂੰ ਕਾਨੂੰ ਬਾਈ ਤੂੰ ਐ ਕਾਨੂੰ ਕਰੀ ਜਾਂਦਾ ਯਾਰ, ਕਾਨੂੰ ਕਲੇਸ਼ ਕਰਦੇ ਹੋ ਘਰੇ ਜਾਣਾ?
ਵੇ ਮੇਰੀ ਗੱਲ ਸੁਣ, ਤੁਰ ਜਾਣ ਦੇ, ਕਿਹੜੀ ਇਹਦੇ ਨਾਲ ਆਉਂਦੀ ਆ ਝਾਂਜਰਾਂ ਪਾ ਕੇ, ਮੈਂ ਦੇਖਦੀ ਆ ਜਾਂ ਗਿੱਟੇ ਨਾ ਵੜਦਾ।
ਓਏ ਸਵੇਰ ਤੋਂ ਲੱਗਦੀ ਇਹ ਮੈਨੂੰ ਬੋਲਣ ਯਾਰ। ਤੂੰ ਤਾਂ ਵਗ ਜਾਣਾ ਖੇਤ ਆ, ਜਦੋਂ ਮੈਂ ਖੇਤ ਨੂੰ ਨਿਕਲਦਾ ਉਹਦੀ ਲੱਗ ਜਾਂਦੀ ਆ ਬੋਲਣ।
ਤੂੰ ਚੁੱਪ ਕਰਕੇ ਉਹਦਾ ਕੰਮ ਕਰ, ਉਹੀ ਨਾ ਬੋਲੀ ਤੂੰ ਬੋਲਿਆ ਕਰ।
ਕੰਮ ਹੀ ਕਰਦੀ ਆ ਮੈਂ, ਬੋਲੀ ਜਾਨੀ ਆ ਨਾਲੇ ਨਾ।
ਉਹ ਤੇਰੇ ਨਾਲ ਸੋਹਣੀ ਲੈ ਕੇ ਆਉਂ ਮੈਂ, ਸੋਹਣੀ।
ਬੇ ਜਾ, ਹਾਂ ਸੋਹਣੀ ਲਿਆਏਗਾ, ਕਟਰੀਨਾ ਕੈਫ ਲੈ ਕੇ ਆਏਗਾ ਤੂੰ ਸੋਹਣੀ, ਜਾਣਦੀ ਆ ਮੈਂ ਤੈਨੂੰ।
ਉਹ ਤੂੰ ਦੇਖਦੀ ਰਹਿ ਜਾਏਂਗੀ ਦੇਖਦੀ।
ਜਾ ਤੁਰ ਜਾ, ਤੁਰ ਜਾ।
ਉਹ ਕੰਧ ਕੱਢੂ ਕੰਧ ਹੁਣ ਉਰੋਂ ਦੀ, ਨਾਲੇ ਵੰਡੂ ਜ਼ਮੀਨ, ਤੁਹਾਨੂੰ ਫੇਰ ਪਤਾ ਲੱਗੂ।
ਕਾਨੂੰ ਬਾਈ ਯਾਰ।
ਉਹ ਸੋਥੋਂ ਖਾਧੀਆਂ ਨਹੀਂ ਜਾਂਦੀਆਂ। ਉਹ ਤੂੰ ਤਾਂ ਤੀਵੀਂ ਮਗਰ ਲੱਗਿਆ ਹੋਇਆ।
ਆਹੋ ਹੁਣ ਇਹਦੇ ਕੰਨ ਭਰ ਦੇ, ਸਾਨੂੰ ਲੜਾ ਦੇ ਤੂੰ ਨਾ, ਉਹਨੂੰ
ਉਹ ਬਹਿ ਜਾ, ਤੂੰ ਚੁੱਪ ਕਰਕੇ ਬਹਿ ਜਾ, ਕਿਉਂ ਬੋਲੀ ਜਾਨੀ ਐ?
ਉਹ ਦਿਖਦਾ ਹੀ ਆ ਮੈਨੂੰ।
ਚੁੱਪ ਕਰਾ ਲੈ।
ਉਹ ਕਰਾਲਾ ਚੁੱਪ ਯਾਰ।
ਬਾਈ ਕਾਨੂੰ ਤੂੰ ਗੁੱਸਾ ਨਾ ਕਰ ਯਾਰ।
ਉਹ ਗੁੱਸਾ ਦੀ ਗੱਲ ਆ ਯਾਰ ਇਹ, ਤੂੰ ਤੂੰ ਸਮਝਾ ਲੈ ਇਹਨੂੰ।
ਹਾਂ ਹੁਣ ਤੇਰੇ ਕੰਨ ਭਰ ਗਿਆ, ਪਟਾ ਦੇ ਗੁੱਤ ਮੇਰੀ ਜਿਹੜੀ ਰਹਿੰਦੀ ਕਸਰ।
ਉਹ ਤੂੰ ਬਹਿ ਜਾ ਉੱਥੇ, ਬਹਿ ਜਾ ਜਾ ਕੇ ਉੱਥੇ ਬਹਿ ਜਾ,
ਜਾ ਤੁਰ ਜਾ,
ਆਈ ਕਿਸ ਤੇ।
ਬਹਿ ਜਾ ਉੱਥੇ ਜਾ ਕੇ।
ਬਹਿ ਜਾ ਉੱਥੇ ਜਾ ਕੇ।
ਉਹ ਜੇ ਲਿਆਇਆ ਸਾਰੀ ਜ਼ਮੀਨ ਲੈ ਜੂ, ਉਹ ਕੀ ਰਹਿ ਜੂ ਤੇਰੇ ਕੋਲੇ?
ਬੇ ਕੋਈ ਨਹੀਂ ਆਉਂਦੀ ਇਹਦੇ ਨਾਲ, ਜਾਣਦੀ ਆ ਮੈਂ, ਜ਼ਮੀਨ ਰਾਜੂ ਨਾਲੇ ਨਾ।
ਆਉਣ ਨੂੰ ਬਥੇਰੀਆਂ ਜਾਂਦੀਆਂ, ਜ਼ਮੀਨ ਦੇ ਮਗਰ ਅਗਲੀ ਭੱਜੀ ਆਊਗੀ।
ਦੇਖਦੀ ਆ ਮੈਂ ਕਿਹੜੀ ਆਉਂਦੀ ਆ। ਜਾਂ ਮੇਰੇ ਤੋਂ ਨਹੀਂ ਇਹ ਗੋਲੇ ਧੰਦੇ ਹੁੰਦੇ ਹੈਗੇ, ਤੁਰ ਜਾ ਆਪਦੇ ਬਾਈ ਦੇ ਮਗਰੀ।
ਇਹ ਤੀਮੀ ਨੂੰ ਨਾ ਕਦੇ ਅੱਕ ਲੱਗੀ।
ਆਹੋ ਤੈਨੂੰ ਬੜੀ ਅਕਲ ਆ, ਚੌਰਿਆਂ ਨੇ ਦੁਖੀ ਕਰ ਰੱਖਿਆ ਮੈਨੂੰ। ਮੇਰਾ ਜੀ ਕਰਦਾ ਟੋਆ ਕਿਸੇ ਹੋਰ ਲਈ ਪੱਟਾਂ, ਪਹਿਲਾਂ ਇਹਨੂੰ ਚੌਰੇ ਨੂੰ ਦੱਬਾਂ ਵਿੱਚ।
ਨਹੀਂ ਸੁਣਦੀ ਨਹੀਂ।
ਹਾਂ
ਮੈਨੂੰ ਤਾਂ ਲੱਗਦਾ ਬਾਈ ਸੱਚੀਓ ਵਗ ਗਿਆ ਬਾਹਰੇ ਬਿਹਾਰ ਚ, ਉਹ ਤਾਂ ਲੈ ਕੇ ਆਊ ਕਿਸੇ ਨੂੰ।
ਬੇ ਬਸ ਕਰ, ਬਿਹਾਰ ਵਾਲੀਆਂ ਕਿਤੇ ਉਹੀ ਨਹੀਂ ਤੁਰੀਆਂ ਆਉਂਦੀਆਂ। ਬਿਹਾਰ ਵਾਲੀਆਂ ਵੀ ਤਾਂ ਪੈਸਾ ਟਕਾ ਦੇਖਦੀਆਂ ਨਾ ਜੇਬ ਦੇ ਵਿੱਚ, ਖਾਲੀ ਜੇਬ ਨਾਲ ਨਹੀਂ ਤੁਰੇ ਆਉਂਦੀਆਂ ਬਿਹਾਰ ਵਾਲੀਆਂ।
ਨਾ ਫਿਰ ਪੈਸੇ ਦਾ ਉਹਦੇ ਕੋਲੇ ਘੱਟ ਹੈ, ਬਥੇਰੇ ਪੈਸੇ ਨੇ ਉਹਦੇ ਕੋਲੇ, ਸਾਰੀ ਜ਼ਮੀਨ ਦਾ ਠੇਕਾ ਉਹਦੇ ਕੋਲ ਹੀ ਆਉਂਦਾ, ਉਹਦਾ ਕਿਹੜਾ ਕੋਈ ਖਰਚਾ ਹੈ? ਰੋਟੀ ਤਾਂ ਉਹ ਆਪਣੇ ਕਣੀ ਖਾਂਦਾ, ਨਾਲੇ ਸਰਪੰਚ ਨੇ ਦੇਤੇ ਹੋਣਗੇ ਪੈਸੇ, ਗਿਆ ਤਾਂ ਹੈਗਾ ਹੀ ਤੜਕੇ ਸਰਪੰਚ ਕਣੀ ਉਹ।
ਇਹ ਕਿਧਰੇ ਨਹੀਂ ਸਰਪੰਚ ਇਹਨੂੰ ਢਾਵੇਂ ਦਿੰਦਾ ਹੈਗਾ, ਮੈਂ ਜਾਣਦੀ ਆ ਉਹਨੂੰ, ਵੱਡੇ ਨਾਡੂ ਖਾਂ ਨੂੰ।
ਦੰਦਾ ਕਿਉਂ ਨਹੀਂ, ਤੂੰ ਤਾਂ ਉਹੀ ਮਰੀ ਜਾਨੀ ਐ। ਪਰ ਢਾਈ ਕਿੱਲੇ ਆਉਂਦੇ ਸੀ, ਸਾਰਾ ਕੁਝ ਖਰਾਬ ਕਰੇਗੀ, ਕੀ ਬਣੂ ਜਵਾਕਾਂ ਦਾ?
ਬੇ ਹੁਣ ਤੇਰੇ ਢਾਈ ਕਿੱਲਿਆਂ ਖਾਤਰ ਉਹਨੂੰ ਮੈਂ ਆਪਦੀ ਇੱਜ਼ਤ ਨਾ ਦੇ ਦਾਂ?
ਉਹ ਜਾ ਟਿੱਕ ਇੱਜ਼ਤ ਨੂੰ ਭੈਣ ਜੀ ਨੂੰ ਬਾਲੀ ਨਾਡੂ ਖਾਂ ਆ ਗਈ ਹਨਾ, ਮਰੀ ਜਾਊ ਬਕਵਾਸ।
ਬੇ ਤੂੰ ਤਾਂ ਬੇਗੈਰਤ ਹੋ ਗਿਆ ਜਮਾਂ ਹੀ, ਤੈਨੂੰ ਤਾਂ ਸ਼ਰਮ ਨਹੀਂ ਰਹੀ, ਨੱਕ ਡਬੋ ਕੇ ਮਰ ਜਾ ਕਿਤੇ ਚੌਰਿਆ ਤੂੰ ਵੀ।
ਤੇਰੇ ਮੈਂ ਮੂੰਹ ਤੇ ਮਾਰੂ ਚਪੇੜ, ਉਹੀ ਬੋਲੀ ਜਾਂਦੀ ਰਹਿਣੀ ਆ। ਤੁਹਾਡਾ ਤਾਂ ਜਮਾ ਤੀਵੀਂ ਵਾਲਾ ਦਿਮਾਗ ਹੁੰਦਾ, ਜਮਾ ਹੀ ਅਕਲ ਨਹੀਂ ਹੁੰਦੀ ਤੁਹਾਨੂੰ ਤਾਂ।
ਆਹੋ, ਤੁਹਾਡੇ ਕਹੇ ਤੇ ਚੱਲੀਏ, ਇੱਜ਼ਤਾਂ ਵੇਚ ਦਈਏ ਅਸੀਂ ਆਪਦੀਆਂ।
ਇੰਨੀਆਂ ਕੰਨਾਂ ਕੰਨ ਤੇ ਮਾਰੂ ਚਪੇੜ ਮੈਂ, ਪੈ ਚੁੱਪ ਕਰਕੇ।
ਆਹ ਕੰਨ ਤੇ ਮਾਰੂ, ਆਹੀ ਕੁਛ ਆਉਂਦਾ ਤੈਨੂੰ ਜਨਾਨੀ ਤੇ ਹੱਥ ਚੱਕਣਾ।
ਸੜੇ ਖਾਣਾ। ਉਹ ਤੂੰ ਪੈ ਜਾ ਪੈ ਜਾ,
ਬੇ ਪਈ ਹੋਈ ਆ ਮੈਂ ਤਾਂ, ਤੂੰ ਟਿਕ ਕੇ ਪੈ ਜਾ ਨਿਚਲਾ ਹੋ ਕੇ, ਹੋਰ ਨਾ ਇੱਥੇ ਸੁਣ ਲਈ ਮੇਤੋਂ ਕੁਛ।
ਤੂੰ ਮੈਥੋਂ ਹੋਰ ਨਾ ਸਰਵਿਸ ਕਰਾ ਲਈ, ਤੂੰ ਹੀ ਬੋਲੀ ਜਾਂਦੀ ਐ।
ਆਹੋ ਤੂੰ ਕਰਦੇ ਸਰਵਿਸ ਮੇਰੀ, ਆ ਜਾ। ਆ ਕੁੜੀ ਸੁੱਤੀ ਪਈ ਆ ਜਵਾਕੜੀ, ਰੌਲਾ ਸੁਣ ਕੇ ਉੱਠ ਜੂਗੀ, ਤੈਨੂੰ ਤਾਂ ਨਹੀਂ ਸ਼ਰਮ ਹੈਗੀ ਮਾੜੀ ਮੋਟੀ।
ਚੁੱਪ ਕਰ ਜਾ ਚੁੱਪ,
ਕਿੱਥੇ ਕੰਜਰਾਂ ਨੇ ਦੁਖੀ ਕੀਤਾ।
ਭੌਂਕੀ ਜਾਂਦੀ ਐ।
ਨਾ ਹੁਣ ਤੂੰ ਕਿੱਧਰ ਦੀ ਤਿਆਰੀ ਖਿੱਚਤੀ?
ਉਹ ਤੈਨੂੰ ਕੀ ਹੁੰਦਾ, ਨਾ ਟੋਕਿਆ ਕਰ ਤੂੰ ਮਗਰੋਂ, ਬਾਜ਼ਾਰ ਜਾ ਕੇ ਆਉਣਾ ਮੈਂ ਤਾਂ।
ਟੋਕਣ ਨੂੰ ਤਾਂ ਚੱਲਿਆ ਤੂੰ ਬਰੀ ਬਣਾਉਣ, ਤੇ ਮੁੰਡੇ ਨੂੰ ਕੌਣ ਛੱਡ ਕੇ ਆਊਗਾ ਸਕੂਲ?
ਉਹ ਛੱਡਿਆ ਵੱਡਾ,
ਮੇਰੀ ਗੱਲ ਸੁਣ ਲੈ ਇੱਧਰ ਕੰਨ ਕਰਕੇ, ਵੱਡੇ ਦਾ ਤਾਂ ਮੈਂ ਪਰਛਾਵਾਂ ਨਾ ਆਪਦੇ ਪੁੱਤ ਤੇ ਪੈਣ ਦਵਾਂ, ਤੂੰ ਕਹਿਣਾ ਉਹ ਛੱਡ ਆਊਗਾ।
ਉਹ ਤੂੰ ਬਹਿ ਜਾ ਕਰ ਨਾ ਥਾਪੜੇ ਖਾ ਲਈ ਮੈਥੋਂ, ਉਹੀ ਬੋਲੀ ਜਾਂਦੀ ਰਹਿਣੀ ਆ, ਫੇਰ ਕੀ ਹੋ ਜੂ ਜੇ ਉਹ ਛੱਡਿਆ?
ਮੈਂ ਤੈਨੂੰ ਸਿੱਧੀ ਗੱਲ ਕਹਿਤੀ, ਮੈਂ ਨਹੀਂ ਉਹਨੂੰ ਛੱਡਣ ਜਾਣ ਦੇਣਾ ਆਪਦੇ ਪੁੱਤ ਨੂੰ, ਤੂੰ ਛੱਡ ਕੇ ਆ ਚੁੱਪ ਕਰਕੇ, ਸਾਰਾ ਦਿਨ ਥਾਪੜੇ ਥਾਪੜੇ ਕਰੀ ਜਾਊਗਾ।
ਮੈਥੋਂ ਨਹੀਂ ਛੱਡਿਆ ਜਾਂਦਾ, ਮੈਂ ਤਾਂ ਬਾਜ਼ਾਰ ਜਾ ਕੇ ਆਉਣਾ ਨਾਲੇ।
ਬੇ ਮੇਰੀ ਗੱਲ ਸੁਣ ਲੈ, ਜਵਾਕ ਦੀ ਪੜ੍ਹਾਈ ਖਰਾਬ ਹੋ ਜੂਗੀ।
ਉਹ ਪੜ੍ਹਾਈ ਨੂੰ ਕਿਹੜਾ ਉਹ ਡੀਸੀ ਲੱਗ ਜੂ।
ਤੂੰ ਤਾਂ ਐ ਕਹਿਣਾ ਵੀ ਤੂੰ ਇੱਥੇ ਫਿਰਦਾ ਡੰਡੇ ਵਜਾਉਂਦਾ ਤੇ ਮੇਰਾ ਪੁੱਤ ਵੀ ਤੇਰੇ ਵਾਂਗੂ ਹੀ ਫਿਰੇ, ਮੈਂ ਤਾਂ ਡੀਸੀ ਹੀ ਲਾਉਂਗੀ ਉਹਨੂੰ, ਡੀਸੀ ਪੜ੍ਹਾ ਲਿਖਾ ਕੇ ਇੱਜ਼ਤ ਵਾਲਾ, ਗੈਰਤ ਵਾਲਾ, ਸ਼ਰਮ ਵਾਲਾ ਬੰਦਾ ਬਣਾਉਂਗੀ ਉਹਨੂੰ,
ਆ ਉਹ ਤੂੰ ਟਿਕ ਜਾ ਨਾਲੇ ਹੋਰ ਦੇਖ ਲਈ ਜਦੋਂ ਬਣ ਗਿਆ ਭੈਣ ਦੀ ਮਾਂਗਰੋ ਬੋਲ ਮਾਰ ਦੂੰ ਨਾ ਭਣੋਈਆ ਸਟਾਰਟ ਹੁੰਦਾ ਉਹੀ ਲੱਗ ਜੂਗੀ ਸੜੇ ਖਾਣ।
ਤੇਰੇ ਵਰਗਾ ਨਹੀਂ ਬਣਾਉਂਦੀ ਬਸ਼ਰਮ। ਨਾ ਮਗਰ ਨੂੰ ਤਾਂ ਤੂੰ ਬਰੀ ਬਣਾਉਣ ਜਾਂਦਾ ਸੀ, ਹਲੇ ਤੁਰਿਆ ਤਾਂ ਹੈ ਨਹੀਂ ਸੀ।
ਟਿਕ ਜਾ।
ਇਹ ਬੰਦੇ ਨੂੰ ਨਹੀਂ ਗੈਰਤ ਹੈਗੀ, ਇਹ ਤਾਂ ਬੇਗੈਰਤਾ ਹੀ ਮਰੂਗਾ। ਚੱਲ ਮਨਾ, ਮੈਂ ਹੀ ਛੱਡ ਕੇ ਆਵਾਂ ਆਪਣੇ ਪੁੱਤ ਨੂੰ ਸਕੂਲ, ਮੈਂ ਤਾਂ ਉਹਨੂੰ ਪੜ੍ਹਾ ਲਿਖਾ ਕੇ ਅਫਸਰ ਬਣਾਉਣਾਗਾ, ਬਾਕੀ ਕੰਮ ਤਾਂ ਫੇਰ ਹੀ ਕਰੂੰਗੀ ਆ ਕੇ।
ਹਾਂ, ਕੀ ਆ?
ਰੋਟੀ ਖਾਣੀ ਸੀ।
ਤੈਨੂੰ ਦਿਖ ਨਹੀਂ ਰਿਹਾ? ਹਜੇ ਆਟਾ ਛਾਣਦੀ ਆ, ਆਟਾ ਗੁੰਨ ਕੇ ਫੇਰ ਰੋਟੀ ਬਣਾਉਂਗੀ, ਫੜਾ ਦੂੰਗੀ ਆਪੀ ਆਵਾਜ਼ ਮਾਰ ਕੇ।
ਉਹ ਮੈਨੂੰ ਐ ਵੀ ਰੋਟੀ ਕਿਤੇ ਬਣ ਗਈ।
ਮੇਰੀ ਗੱਲ ਸੁਣ ਲੈ ਚੌਰਿਆ, ਆ ਠਰਕ ਜੀ ਨਾ ਮੇਰੇ ਤੇ ਭੋਰਿਆ ਕਰ। ਤੈਨੂੰ ਇੰਨੇ ਵਾਰੀ ਕਿਹਾ, ਫੇਰ ਕਹਿਣਾ ਬੋਲਦੀ ਆ ਗਈ। ਬੋਲਾਂ ਨਾ ਤਾਂ ਹੋਰ ਕੀ ਕਰਾਂ?
ਉਹ ਕਾਹਨੂੰ ਭਰਜਾਈ, ਉਹ ਮੇਰੀਆਂ ਤਾਂ ਅੱਖਾਂ ਹੀ ਇਹੋ ਜੀਆਂ ਨੇ, ਮੈਂ ਕਾਹਨੂੰ ਠਰਕ ਭੋਰਦਾ ਤੇਰੇ ਤੇ?
ਅੱਛਾ, ਮੇਰੀ ਗੱਲ ਸੁਣ ਲੈ, ਸਭ ਸਮਝਦੀ ਆ ਮੈਂ, ਨਿਆਣੀ ਨਹੀਂ ਹੈਗੀ। ਜਿਹੜਾ ਤੂੰ ਇੱਥੇ ਧਰ ਕੇ ਨਾ ਇਹ ਕੂਹਣੀ ਐ ਮੁੱਛਾਂ ਨੂੰ ਵੱਟ ਚਾੜਦਾ, ਇਹ ਤੇਰੇ ਠਰਕ ਭੋਰਨ ਦੇ ਹੀ ਨਤੀਜੇ ਨੇ ਸਾਰੇ।
ਉਹ ਸੋਥੋਂ ਵੀ ਖਾਦੀ ਨਹੀਂ ਜਾਂਦੀ। ਉਹ ਜਿੱਦੇ ਲਿਆ ਕੇ ਰੱਖਤੀ ਨਾ ਉਰੇ ਚੂੜੇ ਵਾਲੀ, ਉਹਦੇ ਫਿਰ ਝਾਕੇਂਗੀ ਤੂੰ।
ਲੈ ਆਊਗੀ ਤੇਰੇ ਚੂੜੇ ਵਾਲੀ, ਦੇਖ ਤਾਂ ਖੱਬੀ ਖਾਨ ਦਾ ਹਾਂ ਬਾਉ ਪਈਆ ਕਿਹੜੀ ਆਊਗੀ ਤੇਰੇ ਲੈ ਆਉਣੀ ਹੁੰਦੀ ਹੁਣ ਤੱਕ ਆ ਜਾਂਦੀ।
ਜ- ਕੋ ਮੇਰੇ ਪਾਉ ਪਈ ਐ। ਉਹ
ਵੇ ਚੂੜੇ ਵਾਲੀ ਤਾਂ ਛੱਡ, ਤੈਨੂੰ ਤਾਂ ਕੋਈ ਬੱਕਰੀ ਦਾ ਕੰਨ ਨਾ ਫੜਾਵੇ।
ਓਏ ਪੰਜਾਹ ਲਿਆ ਦਾ ਪੰਜਾਹ, ਤੂੰ ਇੱਕ ਨੂੰ ਕਹਿਣੀ ਐ।
ਨਾ ਪੰਜਾਹ ਲਿਆਏ ਦਾ। ਹਾਂ, ਇੱਕ ਨੂੰ ਕਹਿਣੀ ਆ। ਬੇ ਮੇਰੀ ਗੱਲ ਸੁਣ, ਮੇਰਾ ਮੂੰਹ ਨਾ ਖਲਾਇਆ ਕਰ, ਆਪਦੀ ਉਮਰ ਦਾ ਮਾੜਾ ਮੋਟਾ ਲਿਹਾਜ਼ ਕਰ ਲਿਆ ਕਰ।
ਉਹ ਸੋਥੋਂ ਖਾਧੀਆਂ ਨਹੀਂ ਜਾਂਦੀਆਂ।
ਆਹ ਸਾਤੋਂ ਨਹੀਂ ਖਾਧੀਆਂ ਜਾਂਦੀਆਂ, ਅਸੀਂ ਤਾਂ ਜਿੰਨਾ ਕੁ ਖਾਂਦੇ ਆ ਓਨਾ ਹੀ ਬਥੇਰਾ। ਤੂੰ ਤੁਰਦਾ ਲੱਗ ਇੱਥੋਂ। ਚੌਰੇ ਨੂੰ ਭੋਰਾ ਸ਼ਰਮ ਨਹੀਂ ਹੈਗੀ ਵੀ ਮੇਰੇ ਤੋਂ ਛੋਟੀ ਆ, ਵੀ ਵੀਰ ਭਾਈ ਕਹਿ ਕੇ ਬੁਲਾਇਆ ਕਰਾਂ।
ਉਹ ਕਾਹਨੂੰ ਭਰਜਾਈ ਗੁੱਸੇ ਹੋਣੀ ਆ, ਤੂੰ ਰੋਟੀਆਂ ਲਾ ਲੈ।
ਉੱਥੇ ਬਹਿ ਜਿਆ ਕਰ, ਬਾਜ ਮਾਰ ਦਿਆ ਕਰ ਜੇ ਇੱਜ਼ਤ ਕਰਾਉਣੀ ਹੁੰਦੀ ਆ ਵੀ ਭਾਈ ਰੋਟੀ ਦੇ ਦੋ, ਤਾਂ ਤੇਰੀ ਮਾੜੀ ਮੋਟੀ ਇੱਜ਼ਤ ਹੋ ਜੂਗੀ, ਨਹੀਂ ਤਾਂ ਜਿਹੜੀ ਦਾੜੀ ਜੀ ਲਈ ਫਿਰ ਤਾਂ ਕੁੱਤੇ ਮੂਤ ਮੂਤ ਜਾਣਗੇ ਇਹਦੇ ਤੇ, ਕੰਜਰ ਕਿਸੇ ਥਾਂ ਦਾ।
ਉਹ ਭਾਈ ਦੁੱਧ ਪਾ ਲਓ,
ਕਿਹੜਾ ਭਾਈ?
ਭਾਈ ਦੁੱਧ ਪਾ ਲਓ ਉਹਦਾ।
ਆਉਨੇ ਆਉਨੇ ਆ।
ਭਾਈ ਛੇਤੀ ਆ ਜਾ ਕਰੋ ਨਾ, ਮੈਂ ਵੀ ਗਾਹਾਂ ਜਾਣਾ ਹੈ।
ਆ ਪਾ ਦੋ ਬਾਈ ਦੋ ਲੀਟਰ।
ਪੈਸੇ ਬਾਈ?
ਕੋਈ ਨਾ, ਪੈਸੇ ਵੀ ਦੇ ਦਾਂਗੇ। ਹਜੇ ਨਾ ਅਸੀਂ ਸ਼ਗਨ ਦੀ ਫੀਸ ਭਰਨੀ ਆ, ਉਹਦੇ ਡੈਡੀ ਗਏ ਹੋਏ ਨੇਗੇ।
ਭਾਈ ਸਾਡੇ ਵੀ ਖਰਚੇ ਨੇ, ਅਸੀਂ ਵੀ ਤਾਂ ਡੰਗਰਾਂ ਨੂੰ ਫੀਡ ਪ- ਲਿਆਉਣੀ ਹੁੰਦੀ ਹੈ, ਹੋਰ ਵੀ ਖਰਚੇ ਨੇ, ਆਪਦਾ ਵੀ ਘਰ ਚਲਾਉਣਾ ਹੈ, ਅਸੀਂ ਐ ਮੁਫਤ ਕਿੰਨਾ ਕੁ ਚਿਰ ਪਾਈ ਚੱਲਾਂਗੇ?
ਭਾਈ ਮੁਫਤ ਥੋੜੀ ਮੰਗਦੇ ਆਂਗੇ, ਪੈਸੇ ਤਾਂ ਦੇਣੇ ਹੀ ਨੇ। ਅਸੀਂ ਕਿਹੜਾ ਪਹਿਲਾਂ ਨਹੀਂ ਦਿੱਤੇ ਕਦੇ, ਮੈਂ ਮੰਨਦੀ ਆ।
ਕੋਈ ਨਾ ਭਾਈ, ਫਿਰ ਇਹ ਚ ਕਿਹੜਾ ਹੋਆ, ਜਿੱਦੇ ਤੁਸੀਂ ਪੈਸੇ ਦੇ ਤੇ ਉਹਦੇ ਲੈ ਦੁੱਧ ਲੈ ਲਿਓ।
ਅੱਗੇ ਕਿਹੜਾ ਭਾਈ ਪੈਸੇ ਦਿੰਦੇ ਨਹੀਂ ਹੈਗੇ।
ਕੋਈ ਨਾ, ਫਿਰ ਜਿੱਦੇ ਪੈਸੇ ਦੇ ਦੋਗੇ ਫੋਨ ਕਰ ਦਿਓ। ਤੁਹਾਡਾ ਤਾਂ ਰੋਜ਼ ਦਾ ਹੀ ਹੋ ਗਿਆ, ਹਫਤਾ ਹੋ ਗਿਆ ਤੁਹਾਨੂੰ ਪੈਸਿਆਂ ਨੂੰ ਕਹਿੰਦੇ ਨੂੰ। ਚੰਗਾ, ਮੈਂ ਨਹੀਂ ਪਾਉਂਦਾ।
ਭਾਈ ਬੱਚੇ ਨੇ ਦੁੱਧ ਪੀਣਾ ਹੁੰਦਾ ਐ ਤਾਂ ਨਾ ਕਰ। ਬਸ ਇਹ ਤਾਂ ਹੁਣ ਦੁੱਧ ਵੀ ਨਹੀਂ ਪਾ ਕੇ ਗਿਆ, ਹੁਣ ਮੈਂ ਸ਼ਗਨ ਨੂੰ ਕੀ ਪਿਲਾਉਂਗੀ?
ਉਹ ਕਿਉਂ ਭਰਜਾਈ, ਕਿਵੇਂ ਰੌਲਾ ਜਿਹਾ ਪਾਈ ਜਾਂਦੀ ਸੀ?
ਨਾ ਤੈਨੂੰ ਸੁਣਦਾ ਨਹੀਂ ਸੀਗਾ ਵੀ ਕੀ ਹੋ ਰਿਹਾ? ਦੋਜੀ ਦੁੱਧ ਨਹੀਂ ਪਾ ਕੇ ਗਿਆ, ਉਹਦੇ ਪੈਸੇ ਦੇਣੇ ਆ।
ਓਏ ਤੂੰ ਤਾਂ ਉਹੀ ਘਬਰਾਈ ਜਾਂਦੀ ਆ। ਤੈਨੂੰ ਪੈਸਿਆਂ ਦੀ, ਉਹ ਤੈਨੂੰ ਕਿਸੇ ਚੀਜ਼ ਦੀ ਘਾਟ ਨਾ ਹੋਣ ਦੇਵਾਂ ਮੈਂ। ਉਹ ਸੂਟ ਨਵੇਂ ਨਵੇਂ ਤੈਨੂੰ ਸੂਟ ਲਿਆ ਕੇ ਦੇਵਾਂ, ਰਾਣੀ ਬਣਾ ਕੇ ਰੱਖਾਂ ਰਾਣੀ।
ਮੇਰੀ ਗੱਲ ਸੁਣ ਲੈ, ਮੈਨੂੰ ਤੇਰੇ ਸੂਟਾਂ ਦੀ ਲੋੜ ਨਹੀਂ ਹੈਗੀ, ਠੀਕ ਆ?
ਓਏ ਤੂੰ ਆ ਚੱਕ ਪੈਸੇ ਦੇ ਆ ਦੁੱਧੀ ਨੂੰ।
ਥੁੱਕਦੀ ਨਹੀਂ ਮੈਂ ਤੇਰੇ ਪੈਸਿਆਂ ਤੇ, ਕੰਜਰ ਚੌਰਾ ਕਿਸੇ ਥਾਂ ਦਾ।
ਹੁਣ ਚੌਰਾ ਤੈਨੂੰ ਬਣ ਕੀ ਦਿਖਾਉਂ।
ਨਾ ਤੂੰ ਇੱਥੇ ਕੀ ਕਰਨਾ ਆ? ਤੇਰਾ ਚਵਾਰਾ ਉੱਪਰ ਆ, ਆਰਾਮ ਨਾਲ ਉੱਥੇ ਜਾ ਕੇ ਪੈ ਜਾ।
ਬਾਲਾ ਚੌਰਾ ਚੌਰਾ ਕਰਦੀ ਸੀ ਨਾ ਤੂੰ, ਤੈਨੂੰ ਹੁਣ ਚੌਰਾ ਬਣ ਕੀ ਦਿਖਾਉਣਾ ਮੈਂ।
ਕੀ ਮਤਲਬ ਆ ਤੇਰਾ? ਪਰੇ ਹੋ ਜਾ, ਮੈਨੂੰ ਹੱਥ ਨਾ ਲਾ ਦੀ, ਮੈਂ ਤੈਨੂੰ ਦੱਸਾਂ।
ਉਹ ਘਰੇ ਹੋ ਭਾਈ ਤੁਸੀਂ, ਕਿਆ ਕਰੇ ਕੋਈ?
ਹਾਂਜੀ।
ਕੀ ਹਾਂਜੀ? ਤੇਰੇ ਘਰ ਵਾਲਾ ਕਿੱਥੇ ਹੈਗਾ?
ਉਹ ਤਾਂ ਮੰਡੀ 'ਚ ਗਏ ਹੋਏ ਨੇ।
ਆਹ, ਮੰਡੀ ਨੂੰ ਬੜਾ ਤੇਰੇ ਪਚਵੰਜਾ ਕਿੱਲੇ ਨੇ ਮਰੱਬਿਆ, ਢਾਈ ਤਾਂ ਕਿੱਲੇ ਨੇਗੇ, ਉਹ ਵੀ ਗਹਿਣੇ ਪਏ ਨੇ ਸਾਡੇ ਚ।
ਕੀ ਕੰਮ?
ਸਿੱਧਾ ਹੋ ਕੇ ਜਿਹੜਾ ਹਿਸਾਬ ਕਿਤਾਬ ਰਹਿੰਦਾ ਨਾ, ਉਹ ਹਿਸਾਬ ਕਿਤਾਬ ਕਰਿਆ ਕਰੋ ਆਪਦਾ।
ਕੋਈ ਨਾ।
ਬਕਾਇਆ ਪਿਛਲਾ ਪਹਿ- ਕਿੰਨਾ ਪਿਆ ਤੁਹਾਡੇ ਕੋਲ ਨਹੀਂ ਪਤਾ?
ਕੋਈ ਨਾ ਜੀ।
ਕੋਈ ਨਾ ਨਹੀਂ, ਤੇਰੇ ਘਰ ਵਾਲਾ ਤਾਂ ਲੁਕ ਜਾਂਦਾ ਜਦੋਂ ਆਉਣੇ ਅਸੀਂ।
ਨਾ ਜੀ, ਲੁਕੇ ਨਹੀਂ ਹੈਗੇ।
ਲੁਕੇ ਕਿਉਂ ਨਹੀਂ ਗਏ? ਅੰਦਰ ਤਾਂ ਬੈਠਾ ਹੁੰਦਾਗਾ।
ਚਾਹੇ ਤੁਸੀਂ ਚੈੱਕ ਕਰ ਲਓ ਜੀ, ਹੈ ਨਹੀਂ ਗਏ, ਉਹ ਮੰਡੀ 'ਚ ਹੀ ਗਏ ਹੋਏ ਨੇ।
ਮੰਡੇ ਨੂੰ ਬੜਾ ਸੀ ਭੀਖੇ ਵਾਲੀ ਮੰਡੀ ਭਰਤੀ।
ਕੋਈ ਨਾ, ਜਦੋਂ ਆ ਗਏ ਜੀ ਮੈਂ ਉਹਨਾਂ ਨੂੰ ਤੁਹਾਡਾ ਸੁਨੇਹਾ ਦੇ ਦੂੰਗੀ।
ਸੁਨੇਹਾ ਦੇ ਦਿਓ, ਆ ਅਸੀਂ ਕਬੂਤਰ ਮਾਰਨ ਨੂੰ ਨਹੀਂ ਰੱਖੀ ਹੋਈ, ਨਹੀਂ ਸਾਨੂੰ ਪੈਸੇ ਕਢਾਉਣੇ ਆਉਂਦੇ ਨੇਗੇ।
ਕੋਈ ਨਾ, ਅਸੀਂ ਕਦੋਂ ਮੁੱਕਰ ਦਿਆਂਗੇ ਜੀ ਵੀ ਅਸੀਂ ਪੈਸੇ ਨਹੀਂ।
ਮੁੱਕਰ ਮੁੱਕਰ ਦਿੰਦੇ ਵੀ ਕਦੋਂ ਤੁਸੀਂ ਪੈਸੇ ਫਿਰ? ਮੁੱਕਰਨ ਵਾਲੀ ਗੱਲ ਹੈ।
ਕੋਈ ਨਾ, ਇੱਕ ਮੌਕਾ ਦੇ ਦਿਓ ਜੀ, ਜਦੋਂ ਆ ਗਏ ਮੈਂ ਭੇਜ ਦਿੰਨੀ ਆ ਤੁਹਾਡੇ ਕੋਲੇ।
ਭੇਜ ਦਿਓ, ਨਹੀਂ ਸਾਨੂੰ ਪੈਸੇ ਕਢਾਉਣੇ ਆਉਂਦੇ ਨੇ ਫਿਰ। ਫਿਰ ਅਸੀਂ ਆਪਦੇ ਹਿਸਾਬ ਨਾਲ ਕਢਾਵਾਂਗੇ ਰੁਪਈਏ।
ਨਾ ਕੋਈ ਨਾ ਜੀ, ਮੈਂ ਭੇਜ।
ਆਖਰੀ ਵਾਰ ਕਹਿਣਾ, ਆਖਰੀ ਚੇਤਾਵਨੀ ਹੈ ਤੁਹਾਨੂੰ ਇਹ।
ਕੋਈ ਨਾ ਜੀ।
ਐਦੂ ਬਾਅਦ ਫਿਰ ਮੈਂ ਤੁਹਾਨੂੰ ਪੈਸੇ ਕਢਾ ਕੇ ਮੇਰੇ ਆਪਦਾ ਤਰੀਕਾ ਵਰਤੂੰ ਫਿਰ।
ਠੀਕ ਆ, ਕੋਈ ਨਾ, ਮੈਨੂੰ ਚੰਗੀ ਤਰ੍ਹਾਂ ਪਤਾ ਲੱਗ ਗਿਆ ਜੀ, ਮੈਂ ਭੇਜ ਦੂੰਗੀ ਜਦੋਂ ਆ ਗਏ।
ਚੱਲ ਵੀ ਮੁੰਡਿਆ ਚੱਲੀਏ ਆਪਾਂ, ਲੈ ਕਢਾ ਲਾਂਗੇ ਇਹਨਾਂ ਤੋਂ, ਕੋਈ ਗੱਲ ਨਹੀਂ। ਹੈਗਾ
ਉਹ ਤਾਂ ਮੰਡੀ 'ਚ ਗਏ ਹੋਏ ਨੇ ਜੀ।
ਮੰਡੀ ਨੂੰ ਬੜਾ ਤੇਰੇ ਪਚਵੰਜਾ ਕਿੱਲੇ ਨੇ ਮਰੱਬਿਆ, ਢਾਈ ਤਾਂ ਕਿੱਲੇ ਨੇਗੇ, ਉਹ ਵੀ ਗਹਿਣੇ ਪਏ ਨੇ ਸਾਡੇ ਚ।
ਤੇ ਕਦੇ ਮੈਂ ਮੰਨਦੀ ਆ।
ਕੋਈ ਨਾ ਭਾਈ, ਫਿਰ ਇਹ ਚ ਕਿਹੜਾ ਹੋਆ, ਜਿੱਦੇ ਤੁਸੀਂ ਪੈਸੇ ਦੇ ਤੇ ਉਹਦੇ ਲੈ
ਹੈਗਾ
ਉਹ ਤਾਂ ਮੰਡੀ 'ਚ ਗਏ ਹੋਏ ਨੇ ਜੀ।
ਦੁੱਧ ਲੈ ਲਿਓ।
ਮੰਡੀ ਨੂੰ ਬੜਾ ਤੇਰੇ ਪਚਵੰਜਾ ਕਿੱਲੇ ਨੇ ਮਰੱਬਿਆ,
ਅੱਗੇ ਕਿਹੜਾ ਭਾਈ ਪੈਸੇ ਦਿੰਦੇ ਨਹੀਂ ਹੈਗੇ।
ਕੋਈ ਨਾ, ਫਿਰ ਜਿੱਦੇ ਪੈਸੇ ਦੇ ਦੋਗੇ ਫੋਨ ਕਰ ਦਿਓ।
ਢਾਈ ਤਾਂ ਕਿੱਲੇ ਨੇਗੇ, ਉਹ ਵੀ ਗਹਿਣੇ ਪਏ ਨੇ ਸਾਡੇ ਚ।
ਆ ਕੀ ਕਰਦਾ ਤੂੰ?
ਮੈਂ ਤਾਂ ਹੁਣ ਬਿਹਾਰ ਚੱਲਿਆ, ਬਿਹਾਰ ਨੂੰ ਲੈ ਕੇ ਹੀ ਆਉਂ।
ਮੇਰੀ ਗੱਲ ਸੁਣ ਲੈ, ਕਿਤੇ ਨਹੀਂ ਜਾਏਗਾ ਤੂੰ, ਤੂੰ ਇੱਥੇ ਹੀ ਰਹੇਗਾ।
ਵਾਹ ਭਰਜਾਈ, ਮੈਨੂੰ ਪਤਾ ਸੀ ਵੀ ਇੱਕ ਨਾ ਇੱਕ ਦਿਨ ਤੂੰ ਜ਼ਰੂਰ ਮੰਨੇਗੀ।
ਫੀਸ? ਕੋਈ ਨਾ ਪੁੱਤ, ਹੁਣ ਤਾਂ ਕੱਲ ਨੂੰ ਤੇਰੀ ਫੀਸ ਭਰ ਹੀ ਦੇਣੀ ਆ।
ਬਾਈ ਓਏ, ਓ ਬਾਈ ਓਏ, ਓਏ ਮੇਰਾ ਭਾਈ ਮਾਰਤਾ ਇਹਨੇ ਓਏ, ਆ ਮੇਰਾ ਭਾਈ ਮਾਰਤਾ, ਆ ਤੀਵੀਂ ਨੇ ਮੇਰਾ ਭਾਈ ਮਾਰਤਾ। ਆਏ ਓਏ, ਆ ਤੀਵੀਂ ਨੇ ਭਾਈ ਮਾਰਤਾ ਓਏ ਮੇਰਾ, ਲੋਕੋ ਬਚਾ ਲੋ ਓਏ।
ਅੱਜ ਮੈਂ ਆਪਣਾ ਪੁੱਤ ਢਾਈ ਕਿੱਲਿਆਂ ਤੋਂ ਪੰਜ ਕਿੱਲਿਆਂ ਵਾਲਾ ਕਰਤਾ ਤੇ ਹੁਣ ਮੈਨੂੰ ਉਹਦੀ ਕੋਈ ਫੀਸ ਦੀ ਫਿਕਰ ਨਹੀਂ ਤੇ ਨਾ ਕੋਈ ਮੇਰੀ ਇੱਜ਼ਤ ਨੂੰ ਧੱਕਣ ਵਾਲਾ।